ਬਿਲਕੁਲ, ਚਾਬੀ ਸਾਡੇ Arvind kejriwal ਕੋਲ ਹੋਊਗੀ, ਜਿਵੇਂ ਚਾਹੂਗੇ ਉੱਦਾਂ ਤਾਲਾ ਖੋਲਾਂਗੇ। ਤਾਂ ਹੀ ਤਾਂ ਸਾਥ ਛੱਡਿਆ ਸੀ, ਜਿਹੜਾ ਬੰਦਾ ਫੋਨ ਨਹੀਂ ਚੱਕਦਾ ਉਹਨੇ ਕਿਸੇ ਦਾ ਕੰਮ ਕੀ ਕਰਾਉਣਾ। ਕੋ ਗੱਲ ਸੁਣੋ, ਕਰਨ ਤਾਂ ਉਹ ਆਇਆ ਸੀ ਚਲਾਕੀ, ਉਹਨੂੰ ਇਹ ਨਹੀਂ ਪਤਾ ਸੀ ਵੀ ਇਹ ਬਾਲਾ ਜੀ ਦਾ ਆਸ਼ੀਰਵਾਦ ਆ, ਇੱਧਰ ਬਾਬਾ ਦੀਪ ਸਿੰਘ ਦਾ ਆਸ਼ੀਰਵਾਦ ਆ। ਉਹਦੀ ਚਲਾਕੀ ਉਹਨੂੰ ਇਹ ਇਸ ਗੱਲ ਤੇ ਕਹਿਣ ਤੇ ਮਜਬੂਰ ਹੋ ਗਿਆ। ਉਹ ਚੁਸਤੀ ਕਰਨ ਆਇਆ ਸੀ, ਲੋਕਤੰਤਰ ਆ। ਮਿਹਨਤ ਤਾਂ ਪਹਿਲਾਂ ਵੀ ਕੀਤੀ ਹੈ, ਮਿਹਨਤ ਕਰਕੇ ਹੀ ਟਿਕਟ ਮਿਲੀ ਸੀਗੀ, ਮਿਹਨਤ ਹੀ ਕਰਨੀ ਆ। ਅੱਜ ਵੀ ਰੂਟੀਨ ਦੇ ਵਿੱਚ ਲੋਕਾਂ ਨੂੰ ਮਿਲਦੇ ਆ। ਮਿਹਨਤ ਕਰਨਾ ਰਾਜਨੀਤੀ ਬੰਦੇ ਦਾ ਪਹਿਲਾ ਫਰਜ਼ ਆ। ਸਮਾਂ ਬਤੀਤ ਕਰੋ, ਪਰ ਮੈਂ ਤਾਂ ਜਦੋਂ ਜਿਵੇਂ ਇਲੈਕਸ਼ਨ ਖਤਮ ਹੋਏ, ਰੂਟੀਨ ਦੇ ਵਿੱਚ ਉਸੇ ਤਰ੍ਹਾਂ ਹੀ ਲੋਕਾਂ ਦੇ ਵਿੱਚ ਵਿਚਰ ਰਿਹਾ ਵਾਂ। ਤਾਂ ਸਾਡੇ Arvind kejriwal ਕਹਿੰਦੇ ਆ ਵੀ ਇਸ ਦਾਅਵਿਆਂ ਦੂਵਿਆਂ 'ਤੇ ਨਹੀਂ ਜਾਣਾ ਚਾਹੀਦਾ, ਅਸੀਂ ਤਾਂ ਵਿਸ਼ਵਾਸ ਰੱਖਦੇ ਹਾਂ ਵੀ ਕੱਲ੍ਹ 13 ਦੀਆਂ 13 ਜ਼ੀਰੋ ਹੋਣ ਜਾ ਰਹੀਆਂ। ਆਮ ਲੋਕਾਂ 'ਤੇ ਵਿਸ਼ਵਾਸ ਕਰਦੇ ਹਾਂ, ਐਗਜ਼ਿਟ ਪੋਲ ਤਾਂ ਜਿੱਧਰ ਮਰਜ਼ੀ ਘੁਮਾ ਲਓ ਇਹਨਾਂ ਦਾ, ਇਹ ਮੋਦੀ ਦਾ ਮੀਡੀਆ ਵਾ, ਮੋਦੀ ਘੁਮਾਈ ਜਾਂਦਾ ਬੈਠਾ। 92 ਆ ਗਈਆਂ ਸੀ ਨਾ, ਇਤਿਹਾਸ ਬਣਨਾ ਹੁਣ ਵੀ ਇਤਿਹਾਸ ਬਣ ਜਾ ਰਿਹਾ। ਲੋਕਾਂ ਦੇ ਮਨਾਂ ਦੇ ਵਿੱਚ ਇਸ ਗੱਲ ਦਾ ਹੈਗਾ ਵੀ 2.25 ਸਾਲ Aam Aadmi ਪਾਰਟੀ ਨੇ ਲੋਕਾਂ ਨਾਲ ਕੀਤੇ ਵਾਅਦੇ ਵੀ ਪੂਰੇ ਕੀਤੇ ਆ ਔਰ ਕੰਮ ਕੀਤਾ ਵਾ ਲੋਕਾਂ ਦਾ। ਮਨ ਦੀ ਗੱਲ ਆ, ਮੱਤ ਦਾ ਦਾਨ ਲੋਕਾਂ ਨੇ ਕਰਨਾ ਵਾ, ਪਰ ਲੋਕਾਂ ਦਾ ਰੁਝਾਓ ਜਿਹੜਾ ਵਾ ਅੱਜ Arvind kejriwal ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਹੋਏ ਕੰਮ ਔਰ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਫਤਵਾ ਤਾਂ ਸਿਰ ਮੱਥੇ ਹੀ ਚਾਹੀਦਾ ਵਾ, ਕੋਈ ਵੀ ਆਵੇ ਉਹ 'ਚ ਕੋਈ ਨਹੀਂ, ਮਾਲਕ ਦੇ ਹੱਥ ਵਡਿਆਈਆਂ ਨੇ, ਜਿਹਨੂੰ ਉਹਨੇ ਦੇਣੀਆਂ ਨੇ ਉਹਨੂੰ ਇਹ ਮਿਲਣੀਆਂ ਨੇ। ਤੂੰ ਪਹਿਲਾਂ ਜਿੱਤ ਕੇ ਕਿਹੜਾ 10 ਸਾਲ ਕੁਛ ਕਰ ਲਿਆ ਲੁਧਿਆਣੇ ਲਈ। ਇਹ ਤਾਂ ਹੁੰਦਾ ਵਾ ਵੀ ਬੰਦੇ ਨੂੰ ਚਾਅ ਹੁੰਦਾ ਵੀ ਕੰਮ ਕਰੂਗਾ। 10 ਸਾਲ ਤਾਂ ਕੁਛ ਕੀਤਾ ਨਹੀਂ ਗਾ, ਹੁਣ ਕੈਬਨਿਟ ਦੇ ਵਿੱਚ ਪਹਿਲੇ ਦੇ
ਲੋਕ ਸਭਾ ਦੇ 7ਵੇਂ ਗੇੜ ਦੇ ਵਿੱਚ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਲਈ VOTING ਹੋ ਚੁੱਕੀ ਹੈ ਤੇ ਹੁਣ ਇੰਤਜ਼ਾਰ ਹੈ ਕੱਲ 4 ਜੂਨ ਨੂੰ ਆਉਣ ਵਾਲੇ ਨਤੀਜਿਆਂ ਦਾ। ਤਾਂ ਉਮੀਦਵਾਰ ਜਿੱਥੇ ਇਹ 2 ਦਿਨ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਸਮਾਂ ਬਤੀਤ ਕਰ ਰਹੇ ਨੇ ਜਾਂ ਵਰਕਰਾਂ ਦੇ ਨਾਲ ਮਿਲ ਕੇ ਉਹਨਾਂ ਦਾ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ, ਪਰ ਦੂਜੇ ਪਾਸੇ Aam Aadmi ਪਾਰਟੀ ਦੇ ਲੁਧਿਆਣਾ ਤੋਂ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਮੁੜ ਆਪਣੇ ਕੰਮ ਤੇ ਵਾਪਸ ਪਰਤ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਰੂਟੀਨ ਦੀ ਤਰ੍ਹਾਂ ਅੱਜ ਫਿਰ ਆਪਣੇ ਦਫ਼ਤਰ ਵਿੱਚ ਬੈਠੇ ਲੋਕਾਂ ਦੇ ਨਾਲ ਮਿਲਦੇ ਨਜ਼ਰ ਆ ਰਹੇ ਨੇ, ਲੋਕਾਂ ਦੇ ਕੰਮ ਜਿਹੜਾ ਵਾ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਵਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਕਰਦੇ ਹਾਂ, ਮੌਜੂਦ ਨੇ ਸਾਡੇ ਨਾਲ ਅਸ਼ੋਕ ਪਰਾਸ਼ਰ ਪੱਪੀ ਜੀ। ਪੱਪੀ ਜੀ, ਕਿਸ ਤਰ੍ਹਾਂ ਦੇਖਦੇ ਹੋ, 2 ਮਹੀਨੇ ਦੀ ਮਿਹਨਤ, ਇਮਤਿਹਾਨ ਹੋ ਚੁੱਕਿਆ, ਤਾਂ ਰਿਜ਼ਲਟ ਕੱਲ੍ਹ ਆਉਣਾ ਵਾ?
ਮਿਹਨਤ ਤਾਂ ਪਹਿਲਾਂ ਵੀ ਕੀਤੀ ਹੈ, ਮਿਹਨਤ ਕਰਕੇ ਹੀ ਟਿਕਟ ਮਿਲੀ ਸੀਗੀ। ਮਿਹਨਤ ਹੀ ਕਰਨੀ ਆ। ਅੱਜ ਵੀ ਰੂਟੀਨ ਦੇ ਵਿੱਚ ਲੋਕਾਂ ਨੂੰ ਮਿਲਦੇ ਆ। ਮਿਹਨਤ ਕਰਨਾ ਰਾਜਨੀਤੀ ਬੰਦੇ ਦਾ ਪਹਿਲਾ ਫਰਜ਼ ਆ।
ਤਾਂ ਲੋਕ ਉਮੀਦਵਾਰ ਨੇ ਜਿੱਥੇ 2 ਮਹੀਨੇ ਦੀ ਪ੍ਰਚਾਰ ਦੇ ਦੌਰਾਨ ਥਕਾਨ ਨੂੰ ਮਿਟਾਉਂਦੇ ਨਜ਼ਰ ਆ ਰਹੇ ਨੇ, ਪਰਿਵਾਰਿਕ ਮੈਂਬਰਾਂ ਦੇ ਨਾਲ ਜਿਹੜਾ ਵਾ ਸਮਾਂ ਬਤੀਤ ਕਰਦੇ ਨਜ਼ਰ ਆ ਰਹੇ, ਤੁਸੀਂ ਵਰਕਰਾਂ ਦੇ ਨਾਲ ਬੈਠੇ ਉਹਨਾਂ ਦੇ ਕੰਮ ਕਰਵਾ ਰਹੇ ਹੋ।
ਦੇਖੋ, ਪਰਿਵਾਰ ਦੇ ਨਾਲ ਵੀ ਸਮਾਂ ਬਤੀਤ ਕਰੋ, ਪਰ ਮੈਂ ਤਾਂ ਜਦੋਂ ਜਿਵੇਂ ਇਲੈਕਸ਼ਨ ਖਤਮ ਹੋਏ, ਰੂਟੀਨ ਦੇ ਵਿੱਚ ਉਸੇ ਤਰ੍ਹਾਂ ਹੀ ਲੋਕਾਂ ਦੇ ਵਿੱਚ ਵਿਚਰ ਰਿਹਾ ਵਾਂ। ਮੈਨੂੰ ਕੋਈ ਉਸ ਗੱਲ ਦੇ ਵਿੱਚ ਕੋਈ ਇਹ ਨਹੀਂ ਲੱਗਦਾ ਵੀ ਅੱਜ ਆਪਾਂ ਪਰਿਵਾਰ ਦੇ ਵਿੱਚ ਹੀ ਬਤੀਤ ਕਰੀਏ। ਇਹ ਵੀ ਪਰਿਵਾਰ ਹੀ ਆ, ਲੋਕ ਵੀ ਆਪਣਾ ਪਰਿਵਾਰ ਹੀ ਆ। ਇਹਨਾਂ ਨੇ ਵੋਟਾਂ ਪਾਈਆਂ, ਇਹਨਾਂ ਨੇ ਅੱਗਿਓਂ ਪਾਵਰਾਂ ਦਿੱਤੀਆਂ ਨੇ। ਇਹ ਵੀ ਪਰਿਵਾਰ ਹੀ ਆ, ਇਹਨਾਂ ਦੇ ਲਈ 24 ਘੰਟੇ ਹਾਜ਼ਰ ਆ।
ਤਾਂ ਇਮਤਿਹਾਨ ਹੋ ਚੁੱਕਾ ਵਾ, ਰਿਜ਼ਲਟ ਦਾ ਇੰਤਜ਼ਾਰ ਹੈ, ਕੀ ਲੱਗ ਰਿਹਾ?
ਵਧੀਆ ਆਊਗਾ ਰਿਜ਼ਲਟ, ਵਧੀਆ ਆਊਗਾ, ਲੋਕਤੰਤਰ ਮਜ਼ਬੂਤ ਹੋਊਗਾ।
ਤਾਂ ਐਗਜ਼ਿਟ ਪੋਲ ਦੇ ਉੱਤੇ ਅਗਰ ਨਿਗਾਹ ਮਾਰੀ ਜਾਵੇ ਤਾਂ ਐਗਜ਼ਿਟ ਪੋਲ ਪੰਜਾਬ ਦੇ ਵਿੱਚ Aam Aadmi ਪਾਰਟੀ ਨੂੰ ਜ਼ਿਆਦਾ ਸੀਟਾਂ ਦਿੰਦਾ ਨਜ਼ਰ ਨਹੀਂ ਆ ਰਿਹਾ। 2 ਤੋਂ 3 ਸੀਟ ਜਿਹੜੀ ਹੈ ਪੰਜਾਬ ਦੇ ਵਿੱਚ Aam Aadmi ਪਾਰਟੀ ਨੂੰ ਦਿੱਤੀ ਜਾ ਰਹੀ ਆ। ਮੁੱਖ ਮੰਤਰੀ ਦਾ ਦਾਅਵਾ ਸੀ 13-0 ਹੋਏਗੀ, ਹੁਣ ਕਿੱਥੇ ਖੜੇ ਦੇਖਦੇ ਹੋ?
ਸਾਡੇ Arvind kejriwal ਕਹਿੰਦੇ ਆ ਵੀ ਇਸ ਦਾਅਵਿਆਂ ਦੂਵਿਆਂ 'ਤੇ ਨਹੀਂ ਜਾਣਾ ਚਾਹੀਦਾ। ਅਸੀਂ ਤਾਂ ਵਿਸ਼ਵਾਸ ਰੱਖਦੇ ਹਾਂ ਵੀ ਕੱਲ੍ਹ 13 ਦੀਆਂ 13 ਜ਼ੀਰੋ ਹੋਣ ਜਾ ਰਹੀਆਂ ਨੇ।
ਤਾਂ ਪੂਰਾ ਹਲੇ ਵੀ ਵਿਸ਼ਵਾਸ ਹੈ, ਐਗਜ਼ਿਟ ਪੋਲ ਦੇ ਉੱਤੇ ਕੋਈ ਵਿਸ਼ਵਾਸ ਨਹੀਂ?
ਕੋਈ ਨਹੀਂ ਗਾ, ਅਸੀਂ ਤਾਂ ਆਮ ਲੋਕਾਂ 'ਤੇ ਵਿਸ਼ਵਾਸ ਕਰਦੇ ਹਾਂ। ਐਗਜ਼ਿਟ ਪੋਲ ਤਾਂ ਜਿੱਧਰ ਮਰਜ਼ੀ ਘੁਮਾ ਲਓ ਇਹਨਾਂ ਦਾ, ਇਹ ਮੋਦੀ ਦਾ ਮੀਡੀਆ ਵਾ, ਮੋਦੀ ਘੁਮਾਈ ਜਾਂਦਾ ਬੈਠਾ।
ਪਰ ਐਗਜ਼ਿਟ ਪੋਲ ਪਿਛਲੇ ਦਿਨਾਂ ਵਿੱਚ ਦੇਖਿਆ ਜਾਵੇ, ਜੋ ਪਿਛਲੇ ਆਏ ਆ, ਉਹਦੇ 'ਚ 2022 ਦੇ ਵਿੱਚ ਵੀ ਤੁਹਾਨੂੰ ਸਰਕਾਰ ਬਣਾਉਂਦੇ ਦਿਖਾਏ ਸੀ, ਬੇਸ਼ੱਕ ਸੀਟਾਂ ਦਾ ਫਰਕ ਸੀਗਾ। ਐਗਜ਼ਿਟ ਪੋਲ ਦੇ ਨਤੀਜੇ ਕਿਤੇ ਨਾ ਕਿਤੇ ਜਿਹੜਾ ਵਾ ਸੱਚ ਵੀ ਸਾਬਤ ਹੁੰਦੇ ਨੇ।
ਦੇਖੋ, ਉਹ ਤਾਂ ਕਹਿੰਦੇ ਵੀ 60 92 ਆ ਗਈਆਂ ਸੀ ਨਾ, ਇਤਿਹਾਸ ਬਣਨਾ ਹੁਣ ਵੀ।
ਹੁਣ ਵੀ ਇਤਿਹਾਸ ਬਣ ਜਾ ਰਿਹਾ। ਲੋਕਾਂ ਦੇ ਮਨਾਂ ਦੇ ਵਿੱਚ ਇਸ ਗੱਲ ਦਾ ਹੈਗਾ ਵੀ 2.25 ਸਾਲ Aam Aadmi ਪਾਰਟੀ ਨੇ ਲੋਕਾਂ ਨਾਲ ਕੀਤੇ ਵਾਅਦੇ ਵੀ ਪੂਰੇ ਕੀਤੇ ਆ ਔਰ ਕੰਮ ਕੀਤਾ ਵਾ ਲੋਕਾਂ ਦਾ।
ਤਾਂ ਪੂਰਾ ਵਿਸ਼ਵਾਸ ਹੈ ਕਿ ਮੁੱਖ ਮੰਤਰੀ ਦਾ ਦਾਅਵਾ ਸੀਗਾ ਉਹ ਪੂਰਾ ਹੋਏਗਾ। ਲੁਧਿਆਣਾ ਦੀ ਸੀਟ ਨੂੰ ਕਿਸ ਤਰ੍ਹਾਂ ਦੇਖਦੇ ਹੋ? ਲੁਧਿਆਣਾ ਦੀ ਸੀਟ ਦੇ ਉੱਤੇ ਜਿਹੜਾ ਤਿਰਕੋਣੀ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਸੀਗਾ।
ਦੇਖੋ, ਲੋਕਾਂ ਦੇ ਮਨ ਦੀ ਗੱਲ ਆ, ਮੱਤ ਦਾ ਦਾਨ ਲੋਕਾਂ ਨੇ ਕਰਨਾ ਵਾ, ਪਰ ਲੋਕਾਂ ਦਾ ਰੁਝਾਓ ਜਿਹੜਾ ਵਾ ਅੱਜ Arvind kejriwal ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਹੋਏ ਕੰਮ ਔਰ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ, ਉਹਦੇ ਉੱਤੇ ਲੋਕਾਂ ਨੂੰ ਪੂਰਾ ਵਿਸ਼ਵਾਸ ਆ, ਸਾਨੂੰ ਲੋਕਾਂ 'ਤੇ ਵਿਸ਼ਵਾਸ ਆ।
ਤਾਂ ਜੋ ਵੀ ਮੈਂਡੇਟ ਲੋਕਾਂ ਵੱਲੋਂ ਦਿੱਤਾ ਜਾਏਗਾ ਉਹਨੂੰ ਸਿਰੇ ਮੱਥੇ ਲਓਗੇ,
ਨਹੀਂ, ਬਿਲਕੁਲ, ਲੋਕਾਂ ਦਾ ਫਤਵਾ ਤਾਂ ਸਿਰ ਮੱਥੇ ਹੀ ਚਾਹੀਦਾ ਵਾ, ਕੋਈ ਵੀ ਆਵੇ, ਉਹ 'ਚ ਕੋਈ ਨਹੀਂ, ਮਾਲਕ ਦੇ ਹੱਥ ਵਡਿਆਈਆਂ ਨੇ, ਜਿਹਨੂੰ ਉਹਨੇ ਦੇਣੀਆਂ ਨੇ ਉਹਨੂੰ ਇਹ ਮਿਲਣੀਆਂ ਨੇ।
ਚਾਹੇ ਰਿਜ਼ਲਟ ਕੋਈ ਵੀ ਆਵੇ। ਤਾਂ ਰਵਨੀਤ ਬਿੱਟੂ ਕਹਿੰਦੇ ਨੇ ਕਿ ਪਹਿਲੀ ਕੈਬਨਿਟ ਦੇ ਵਿੱਚ ਲੁਧਿਆਣਾ ਨੂੰ ਸਥਾਨ ਮਿਲੇਗਾ, ਵੋਟਾਂ ਲੋਕਾਂ ਨੇ ਪਾਣੀਆਂ, ਹੁਣ ਲੋਕਾਂ ਨੇ ਦੇਖਣਾ ਹੈ ਕਿ ਕੈਬਨਿਟ ਵਿੱਚ ਬੈਠਣ ਵਾਲੇ ਨੂੰ ਜਿਤਾਉਣਾ ਕਿ ਓਪੋਜੀਸ਼ਨ ਵਿੱਚ ਬੈਠਣ ਵਾਲੇ ਨੂੰ ਜਿਤਾਉਣਾ।
ਬਿੱਟੂ ਪਹਿਲਾਂ ਜਿੱਤ ਕੇ ਕਿਹੜਾ 10 ਸਾਲ ਕੁਛ ਕਰ ਲਿਆ ਲੁਧਿਆਣੇ ਲਈ। ਇਹ ਤਾਂ ਹੁੰਦਾ ਵਾ ਵੀ ਬੰਦੇ ਨੂੰ ਚਾਅ ਹੁੰਦਾ ਵੀ ਕੰਮ ਕਰੂਗਾ। 10 ਸਾਲ ਤਾਂ ਕੁਛ ਕੀਤਾ ਨਹੀਂ ਗਾ, ਹੁਣ ਕੈਬਨਿਟ ਦੇ ਵਿੱਚ ਪਹਿਲੇ ਤੇ
ਉਹ ਕਹਿੰਦੇ ਓਪੋਜੀਸ਼ਨ ਨੇ ਸੀਗੇ ਕਿ ਕੰਮ ਜਿੰਨੇ ਕੋ ਹੋ ਸਕਦੇ ਸੀ ਉਹਨੇ ਕੋ ਕਰਵਾਏ ਆ, ਪਰ ਹੁਣ ਜਦੋਂ ਸਰਕਾਰ ਵਿੱਚ ਹੋਵਾਂਗੇ ਤਾਂ ਲੁਧਿਆਣਾ ਨੂੰ ਤਰੱਕੀ ਵਿੱਚ ਲੈ ਕੇ ਜਾਵਾਂਗੇ।
ਕੰਮ ਤਾਂ ਕਰੂਗਾ ਜੇ ਟੈਲੀਫੋਨ ਚੱਕੂਗਾ। ਕਿ ਟੈਲੀਫੋਨ ਹੁਣ ਮਿਲਾਓ ਤਾਂ ਦੇਖੋ ਚੱਕਦਾ ਆ। ਕੱਢੋ ਟੈਲੀਫੋਨ, ਮੈਨੂੰ ਦੋ ਨੰਬਰ ਆ ਲਓ।
ਤੁਸੀਂ ਮਿਲਾਓ, ਤੁਹਾਡੇ ਪੁਰਾਣੇ ਸਾਥੀ ਰਹੇ ਨੇ, ਦੇਖੋ ਸ਼ਾਇਦ ਤੁਹਾਡੇ ਕਿਤੇ ਫੋਨ ਚੱਕ ਲੈਣ।
ਮੇਰੇ ਪੁਰਾਣਾ ਸਾਥੀ ਤਾਂ ਹੀ ਤਾਂ ਸਾਥ ਛੱਡਿਆ ਸੀ। ਜਿਹੜਾ ਬੰਦਾ ਫੋਨ ਨਹੀਂ ਚੱਕਦਾ ਉਹਨੇ ਕਿਸੇ ਦਾ ਕੰਮ ਕੀ ਕਰਾਉਣਾ ਆ? ਹੁਣ ਬੋਲੋ ਤੁਸੀਂ, ਤੁਸੀਂ ਤਾਂ ਜਾਂਦੇ ਰਹਿੰਦੇ ਹੋ ਉਹਦੇ ਕੋਲ। ਨੰਬਰ ਦੋ, ਹੁਣੇ ਦੇਖ ਲਈਏ ਆਪਾਂ ਟਰਾਈ ਕਰਕੇ।
ਨੰਬਰ ਤੁਹਾਡੇ ਕੋਲ ਵੀ ਤਾਂ ਹੋਣਾ ਵਾ।
ਨਹੀਂ, ਮੇਰੇ ਕੋਲ ਹੈ ਨਹੀਂਗਾ, ਮੈਂ ਦੇਖ ਲੈਂਦੇ ਹਾਂ।
90 131 80 339
ਉਹ ਦਿਓ ਜਿਹੜਾ ਲੋਕਾਂ ਨੂੰ ਦਿੱਤਾ ਹੋਇਆ ਆ, VIP ਨਾ ਦੇ ਦਿਓ, ਜਿਹੜਾ ਉਹਦੇ ਘਰਦਿਆਂ ਕੋਲ ਹੁੰਦਾ ਉਹ ਨਾ ਦੇ ਦਿਓ।
ਉਹੀ ਹੈਗਾ ਜੀ, ਉਹੀ ਵਾਲਾ ਜੀ ਜਿਹੜਾ ਪਾਰਲੀਮੈਂਟ ਦਾ ਨੰਬਰ ਆ, ਉਹੀ ਹੈ ਜਿਹੜਾ ਸਾਰਿਆਂ ਕੋਲ ਹੈਗਾ, ਉਹੀ ਨੰਬਰ ਆ।
ਕਿੰਨਾ ਵਾ?
90 131 80 339,
90।
131 80 339
ਹਾਂ,
ਇਹ ਪੰਜਾਬ ਵਾਲਾ ਨੰਬਰ ਜਿਹੜਾ ਆਮ ਲੋਕਾਂ ਕੋਲ ਹੈ।
ਭਾਜੀ, ਇਹੀ ਨੰਬਰ ਹੈ।
ਇਹਦਾ ਦਿੱਲੀ ਵਾਲਾ ਨੰਬਰ।
ਤਾਂ ਰਵਨੀਤ ਬਿੱਟੂ ਨੂੰ ਫੋਨ ਮਿਲਾ ਰਹੇ ਨੇ, ਕਹਿੰਦੇ ਨੇ ਕਿ ਰਵਨੀਤ ਬਿੱਟੂ ਫੋਨ ਨਹੀਂ ਚੱਕਦਾ, ਦੇਖ ਲੈਂਦੇ ਆ।
ਹਲੋ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਪ੍ਰਚਾਰ ਦੇ ਦੌਰਾਨ, VOTING ਦੇ ਦੌਰਾਨ ਇਸ ਜਗ੍ਹਾ ਦੀ ਕਾਫੀ ਚਰਚਾ ਰਹੀ ਹੈ ਤੇ ਇਸ ਜਗ੍ਹਾ ਤੇ ਜਿੱਥੇ ਤੁਸੀਂ ਬੈਠੇ ਹੋ, ਇਸ ਜਗ੍ਹਾ ਦੀ ਕਾਫੀ ਚਰਚਾ ਰਹੀ ਹੈ। ਕਹਿੰਦੇ Raja warring ਚਾਹ ਪੀਣ ਆਏ, ਉਹ ਕਹਿੰਦੇ ਮੈਨੂੰ ਜ਼ਬਰਦਸਤੀ ਲੈ ਕੇ ਆਏ, ਮੁੜ ਕੇ ਸਮਰਥਨ ਦੇਣ ਦੀਆਂ ਊਟ ਪਟਾਂਗ ਗੱਲਾਂ ਕਰਨ ਲੱਗ ਗਏ ਪਰਾਸ਼ਰ ਫੈਮਿਲੀ।
ਦੇਖੋ, ਗੱਲ ਸੁਣੋ, ਕਰਨ ਤਾਂ ਉਹ ਆਇਆ ਸੀ ਚਲਾਕੀ, ਉਹਨੂੰ ਇਹ ਨਹੀਂ ਪਤਾ ਸੀ ਵੀ ਇਹ ਬਾਲਾ ਜੀ ਦਾ ਆਸ਼ੀਰਵਾਦ ਹੈ, ਇੱਧਰ ਬਾਬਾ ਦੀਪ ਸਿੰਘ ਦਾ ਆਸ਼ੀਰਵਾਦ ਆ। ਉਹਦੀ ਚਲਾਕੀ, ਉਹਨੂੰ ਇਹ ਇਸ ਗੱਲ ਤੇ ਕਹਿਣ ਤੇ ਮਜਬੂਰ ਹੋ ਗਿਆ। ਉਹ ਚੁਸਤੀ ਕਰਨ ਆਇਆ ਸੀ। ਲੋਕਤੰਤਰ ਆ, ਕਿਸੇ ਦੇ ਫੈਮਿਲੀ ਦੇ ਮੈਟਰ ਦੇ ਵਿੱਚ ਉਹ ਸਿਆਸਤ ਕਿਉਂ ਕਰਨ ਆਵੇ? ਆਪ ਹੀ ਉਹ ਆਪਣੀ ਗੱਲ ਦਾ ਜਵਾਬ ਦੇਣਾ ਉਹਨੂੰ ਔਖਾ ਲੱਗਣ ਲੱਗ ਪਿਆ।
ਤਾਂ ਤੁਹਾਡੇ ਜਿਹੜੇ ਪਰਿਵਾਰਿਕ ਮੈਂਬਰ ਆ, ਉਹ ਕਹਿੰਦੇ ਉਹਨਾਂ ਦੇ ਘਰ ਆਏ ਸੀ, ਉਹ ਕਾਂਗਰਸ।
ਆਇਆ ਸੀ, ਫਿਰ ਆਹ ਫੋਟੋਆਂ ਕਿਵੇਂ ਵਿੱਚ ਆ ਗਈਆਂ? ਉਹਨਾਂ ਦੇ ਘਰ ਆਇਆ ਸੀ। ਆ ਮੈਂ ਤੁਸੀਂ ਬੈਠੇ ਹੋ ਇੱਥੇ, ਆਹ ਦੱਸੋ, ਦੇਖਿਓ ਤਾਂ ਜਿਹੜਾ ਮੀਡੀਆ ਫਿਰ।
ਨਹੀਂ, ਬਿਲਕੁਲ ਉਹ ਕਹਿੰਦੇ ਕਿ ਮੈਨੂੰ ਮਿਲੇ ਅਸ਼ੋਕ ਪਰਾਸ਼ਰ ਪੱਪੀ ਜੀ ਦੇ, ਕਹਿੰਦੇ ਉਹਨਾਂ ਦੇ ਬੇਟੇ ਕਹਿੰਦੇ ਤੁਸੀਂ ਸਾਡੇ ਘਰ ਆਏ ਹੋ, ਚਾਹ ਪੀਤੇ ਬਗੈਰ ਨਹੀਂ ਭੇਜਣਾ।
ਮੈਂ ਤਾਂ ਹੈ ਹੀ ਨਹੀਂ ਸੀ। ਇਹ ਆ ਲੈ, ਆਹ ਦੇਖੋ।
ਹਾਂਜੀ, ਉਹ ਮੈਂ ਤਾਂ ਦੇਖੀਆਂ ਸਾਰੀਆਂ ਚੱਲੀਆਂ ਵਾ।
ਫਿਰ ਇਹ ਗੱਲਾਂ ਦਾ ਕੋਈ ਹੈ ਨਹੀਂ ਗਾ, ਹੁਣ ਲੰਘ ਗਿਆ ਸਮਾਂ। ਪਰ ਉਹ ਸਿਆਸਤ ਜਿਹੜੀ ਕਰਨ ਆਇਆ ਸੀ, ਉਹਨੂੰ ਉਹ ਸਿਆਸਤ ਕਰਨੀ ਨਹੀਂ ਚਾਹੀਦੀ ਸੀ। ਬਸ ਇੰਨਾ ਕੁ ਮੇਰਾ ਕਹਿਣਾ ਵਾ। ਉਹ ਸਾਡੇ ਘਰ ਦੀ ਇਕੱਲੀ ਵੋਟ ਪਵਾ ਕੇ ਕੀ ਕਰੂਗਾ? ਲੋਕਾਂ ਤੋਂ ਪਵਾਵੇ ਤਾਂ, ਲੋਕਾਂ ਨੇ ਤਾਂ ਪਾਈ ਨਹੀਂ ਵੋਟ। ਇੱਕ
ਤਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਘਰ ਦੇ ਵਿੱਚ ਇੰਟਰਫੇਰੈਂਸ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਕੋਸ਼ਿਸ਼ ਕੀਤੀ ਆ ਉਹਨੇ, ਤਾਂ ਉਹਨੂੰ ਜਵਾਬ ਮਿਲਿਆ ਇਹੋ ਜਿਹਾ।
ਤਾਂ ਜਿਹੜੀ ਸਮਰਥਨ ਵਾਲੀ ਗੱਲ ਕੀਤੀ ਹੈ, ਕਹਿੰਦੇ ਸਮਰਥਨ, ਮੈਂ ਕਹਿੰਦੇ ਕਿਉਂ ਸਮਰਥਨ ਦੇਣਾ ਮੇਰੇ।
ਇੱਥੇ ਬੈਠਾ ਉਹ ਇਹੀ ਕਹਿ ਰਿਹਾ ਸੀ, ਉਹ ਕਹਿੰਦਾ ਮੈਨੂੰ ਤਾਂ ਹੁਣ ਤੱਕ ਮੁਹੱਲਿਆਂ ਦਾ ਨਹੀਂ ਪਤਾ ਲੱਗਿਆ ਕਿਸੇ ਦਾ, ਨਾ ਕੋਈ ਮੇਰੇ ਨਾਲ ਕਾਂਗਰਸੀ MLA ਸਾਬਕਾ ਚੱਲਿਆ, ਨਾ ਕੋਈ ਮੰਤਰੀ ਚੱਲਿਆ। ਉਹ ਇਹੀ ਕੁਛ ਹੀ ਕਹਿੰਦਾ ਗਿਆ। ਇੱਥੇ ਬੈਠਾ ਆਪਣੇ ਦੁੱਖੜੇ ਰੋਂਦਾ ਸੀਗਾ, ਉਹਦਾ ਮਨ ਹਲਕਾ ਹੋ ਗਿਆ ਵਿਚਾਰੇ ਦਾ। ਚੱਲ ਹੁਣ ਗਿੱਦੜਬਾਹੇ ਤਾਂ ਸੌਖਾ ਚਲੇ ਗਿਆ ਨਾ, ਨਹੀਂ ਤਾਂ ਇੱਥੋਂ ਐਵੇਂ ਭਰ ਕੇ ਜਾਂਦਾ, ਉੱਥੇ ਜਾ ਕੇ ਵਿਚਾਰਾ ਕੌਣ ਸੁਣਦਾ ਉਹਦੀ ਭੜਾਸ? ਅਗਲੇ ਨੇ ਕਹਿਣਾ ਲੈਣ ਕੀ ਗਿਆ ਸੀ ਤੂੰ ਲੁਧਿਆਣੇ? ਇਸ ਕਰਕੇ ਇੱਥੇ ਮਨ ਹਲਕਾ ਕਰਕੇ ਚਲੇ ਗਿਆ, ਚਲੋ ਵਧੀਆ ਗੱਲ।
ਉਹ ਤਾਂ ਕਹਿੰਦੇ ਹਜੇ ਵੀ ਲੁਧਿਆਣੇ ਨੇ, ਕੱਲ੍ਹ ਵੀ ਕ੍ਰਿਕਟ ਖੇਡਦੇ ਨਜ਼ਰ ਆਏ ਨੇ ਤੇ ਪਾਰਕ ਪਲਾਜ਼ਾ 'ਚ ਵਰਕਰਾਂ ਦੇ ਨਾਲ ਮੀਟਿੰਗ ਕਰਦੇ ਮਿਲਦੇ।
ਬਸ ਕੱਲ੍ਹ ਸ਼ਾਮ ਤੋਂ ਬਾਅਦ ਦੇਖ ਲਿਓ, ਅੱਜ ਜਿਵੇਂ ਬਿੱਟੂ ਨੇ ਟੈਲੀਫੋਨ ਚੱਕ ਲਿਆ, ਇੱਦਾਂ ਹੀ ਉਹ ਕਰ ਲੂਗਾ। ਇਹ ਗੱਲਾਂ ਰਾਜਨੀਤੀ ਕਰਨ ਲਈ ਉੱਥੋਂ ਗਿੱਦੜਬਾਹੇ ਇੱਥੇ ਨਹੀਂ ਆਉਣਾ ਪੈਂਦਾ ਸੀਗਾ, ਜੇ ਉਹ ਇੱਥੇ ਰਹਿਣ ਵਾਲੇ ਹੁੰਦੇ।
ਤਾਂ ਸਰਕਾਰ ਦੇਸ਼ ਦੇ ਵਿੱਚ NDA ਦੀ ਬਣਨ ਜਾ ਰਹੀ ਹੈ, ਇਹ ਐਗਜ਼ਿਟ ਪੋਲ ਕਹਿ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਚਾਬੀ ਸਾਡੇ Arvind kejriwal ਕੋਲ ਹੋਊਗੀ, ਜਿਵੇਂ ਚਾਹੂਗੇ ਉੱਦਾਂ ਤਾਲਾ ਖੋਲਾਂਗੇ।
ਜੀ ਬਿਲਕੁਲ, ਅਸੀਂ ਕਿ ਅਸ਼ੋਕ ਪਰਾਸ਼ਰ ਪੱਪੀ ਜਿਹੜੇ ਕੱਲ ਰਿਜ਼ਲਟ ਆਉਣ ਦਾ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਨੇ, ਕਹਿੰਦੇ ਨੇ ਕਿ ਐਗਜ਼ਿਟ ਪੋਲਾਂ ਦੇ ਉੱਤੇ ਨਹੀਂ, ਅਸੀਂ ਰਿਜ਼ਲਟਾਂ ਦੇ ਉੱਤੇ ਯਕੀਨ ਕਰਦੇ ਹਾਂ ਤੇ ਕੱਲ ਰਿਜ਼ਲਟ Aam Aadmi Party ਦੇ ਹੱਕ 'ਚ ਆਉਣਗੇ ਤੇ ਦੇਸ਼ ਦੇ ਵਿੱਚ ਜਿਹੜੀ ਵੀ ਸਰਕਾਰ ਬਣੇਗੀ, ਉਸ ਦੀ ਚਾਬੀ Arvind kejriwal ਦੇ ਹੱਥ 'ਚ ਹੋਏਗੀ। ਕੈਮਰਾ ਪਰਸਨ ਮੀਤ ਦੇ ਨਾਲ ਵਿਵੇਕ ਟਾਲ, charcha tv, Ludhiana.